ਹਾਂਜੀ, Rajvir jawanda ਦੀ ਗੱਡੀ ਨਾਲ ਜੁੜਿਆ ਚੌਂਕਾਣ ਵਾਲਾ ਰਾਜ। ਰਾਜਵੀਰ ਦੀ ਗੱਡੀ 'ਚ ਮਿਲੀ ਇੱਕ ਇਹੋ ਜਿਹੀ ਚੀਜ਼ ਜਿਹਨੂੰ ਸਭ ਦੇਖ ਕੇ ਹੈਰਾਨ ਹੋ ਗਏ ਅਤੇ ਅਸ਼ਵਿੰਦਰ ਕੌਰ ਨੇ ਕੀ ਕਿਹਾ ਇਸ ਚੀਜ਼ ਬਾਰੇ, ਦੇਖੋ ਅਤੇ ਜਾਣੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਭਰੋਸੇਮੰਦ ਚੈਨਲ PunjabUpdate live ਉੱਤੇ, ਜਿੱਥੇ ਅਸੀਂ ਹਰ ਖਬਰ ਪਹੁੰਚਾਉਂਦੇ ਹਾਂ ਸੱਚੀ ਅਤੇ ਭਾਵਨਾ ਨਾਲ ਅਤੇ ਪੰਜਾਬ ਦੀ ਰੂਹ ਨਾਲ। ਅੱਜ ਦੀ ਵੀਡੀਓ ਇਹ ਅਜਿਹੇ ਖੁਲਾਸੇ ਨਾਲ ਭਰੀ ਹੋਈ ਹੈ ਜੋ ਸਾਰੇ ਪੰਜਾਬ ਨੂੰ ਹਿਲਾ ਸਕਦੀ ਏ। ਹਾਂਜੀ, ਅਸੀਂ ਗੱਲ ਕਰਨ ਜਾ ਰਹੇ ਹਾਂ Rajvir jawanda ਦੀ ਗੱਡੀ ਨਾਲ ਜੁੜੇ ਉਸ ਰਾਜ ਦੀ ਜਿਸ ਬਾਰੇ ਹੁਣ ਤੱਕ ਕਿਸੇ ਨੇ ਖੁੱਲ੍ਹ ਕੇ ਗੱਲ ਨਹੀਂ ਕੀਤੀ। Rajvir jawanda ਉਹ ਹੈ ਨਾਮ ਜਿਸ ਨੇ ਪੰਜਾਬੀ ਸੰਗੀਤ ਨੂੰ ਇੱਕ ਨਵੀਂ ਉਚਾਈ ਦਿੱਤੀ, ਉਹ ਹੈ ਆਵਾਜ਼ ਜੋ ਹਰ ਦਿਲ ਵਿੱਚ ਅੱਜ ਵੀ ਗੂੰਜਦੀ ਏ। ਪਰ ਦੋਸਤੋ, ਅੱਠ ਅਕਤੂਬਰ ਦੀ ਉਹ ਕਾਲੀ ਰਾਤ ਜਦੋਂ ਰਾਜਵੀਰ ਦੀ ਜ਼ਿੰਦਗੀ ਨੇ ਇੱਕ ਅਚਾਨਕ ਮੋੜ ਲਿਆ, ਉਸ ਰਾਤ ਦੀ ਕਹਾਣੀ ਹੁਣ ਇੱਕ ਨਵੇਂ ਮੋੜ ਲੈ ਆਈ ਏ। ਗੱਡੀ ਦੇ ਅੰਦਰ ਮਿਲੀ ਇੱਕ ਰਹੱਸਮਈ ਚੀਜ਼ ਜਿਸ ਨੇ ਜਾਂਚ ਟੀਮ ਤੱਕ ਨੂੰ ਹੈਰਾਨ ਕਰ ਦਿੱਤਾ। ਉਹ ਚੀਜ਼ ਆਖਿਰ ਕੀ ਸੀ, ਕਿਉਂ ਉਸ ਦੇ ਆਲੇ ਦੁਆਲੇ ਸੁਰੱਖਿਆ ਰੱਖੀ ਗਈ ਅਤੇ ਕਿਉਂ ਉਹ ਚੀਜ਼ ਹੁਣ ਮੀਡੀਆ ਤੋਂ ਛੁਪਾਈ ਜਾ ਰਹੀ ਏ? ਭਰੋਸੇਯੋਗ ਸਰੋਤਿਆਂ ਤੋਂ ਮਿਲੀ ਜਾਣਕਾਰੀ ਮੁਤਾਬਕ ਰਾਜਵੀਰ ਦੀ ਗੱਡੀ ਦੀ ਜਾਂਚ ਦੌਰਾਨ ਡੈਸ਼ਬੋਰਡ ਦੇ ਅੰਦਰ ਮਿਲਿਆ ਇੱਕ ਛੋਟਾ ਸੋਨੇ ਦਾ ਲੋਕਟ, ਜਿਸ ਤੇ ਖੁਦ ਰਾਜਵੀਰ ਦੇ ਨਾਮ ਨਾਲ ਇੱਕ ਖਾਸ ਨਿਸ਼ਾਨ ਬਣਿਆ ਹੋਇਆ ਸੀ। ਇਹ ਨਿਸ਼ਾਨ ਜੋ ਉਹ ਅਕਸਰ ਆਪਣੇ ਗੀਤਾਂ ਦੇ ਪੋਸਟਰਾਂ ਤੇ ਵਰਤਦੇ ਸੀ। ਕਿਹਾ ਜਾ ਰਿਹਾ ਹੈ ਕਿ ਉਹ ਲੋਕਟ ਰਾਜਵੀਰ ਦੀ ਮਾਂ ਨੇ ਉਸ ਨੂੰ ਇੱਕ ਅਸੀਸ ਵਜੋਂ ਦਿੱਤਾ ਸੀ ਤੇ ਉਹ ਰਾਤ ਹਾਦਸੇ ਤੋਂ ਠੀਕ ਪਹਿਲਾਂ ਰਾਜਵੀਰ ਨੇ ਉਹ ਲੋਕਟ ਆਪਣੇ ਹੱਥ ਵਿੱਚ ਫੜਿਆ ਹੋਇਆ ਸੀ। ਪਰ ਦੋਸਤੋ, ਹੈਰਾਨੀ ਦੀ ਗੱਲ ਇਹ ਹੈ ਕਿ ਇਹ ਲੋਕਟ ਕਿਸੇ ਤਰ੍ਹਾਂ ਟੁੱਟਿਆ ਨਹੀਂ ਸੀ, ਹਾਲਾਂਕਿ ਗੱਡੀ ਪੂਰੀ ਤਰ੍ਹਾਂ ਤਬਾਹ ਹੋ ਗਈ ਸੀ। ਇਸ ਕਰਕੇ ਕਈ ਲੋਕ ਇਸ ਨੂੰ ਆਤਮਿਕ ਸੰਕੇਤ ਮੰਨ ਰਹੇ ਹਨ। ਕਿਸੇ ਦਾ ਕਹਿਣਾ ਹੈ ਇਹ ਰਾਜਵੀਰ ਦੀ ਆਤਮਾ ਦੀ ਮੌਜੂਦਗੀ ਦਾ ਪ੍ਰਮਾਣ ਹੈ ਤੇ ਕਿਸੇ ਦਾ ਵਿਸ਼ਵਾਸ ਹੈ ਕਿ ਇਹ ਉਸ ਦੀ ਅਧੂਰੀ ਕਲਾ ਦਾ ਸੰਦੇਸ਼ ਹੈ ਜੋ ਅਜੇ ਵੀ ਲੋਕਾਂ ਤੱਕ ਪਹੁੰਚਣਾ ਬਾਕੀ ਹੈ। ਰਾਜਵੀਰ ਦੀ ਮਾਂ ਦਾ ਹਾਲ ਅਜੇ ਵੀ ਬਹੁਤ ਭਾਵੁਕ ਹੈ। ਉਹ ਹਰ ਰੋਜ਼ ਉਸ ਲੋਕਟ ਅੱਗੇ ਦੀਵਾ ਜਲਾਉਂਦੀ ਹੈ ਅਤੇ ਕਹਿੰਦੀ ਹੈ, ਮੇਰਾ ਪੁੱਤਰ ਅਜੇ ਵੀ ਇੱਥੇ ਹੈ, ਉਸ ਦੀ ਆਵਾਜ਼ ਹਰ ਰੋਜ਼ ਮੇਰੇ ਘਰ ਦੀਆਂ ਕੰਧਾਂ ਵਿੱਚ ਗੂੰਜਦੀ ਹੈ। ਇਹ ਸੁਣ ਕੇ ਕੋਈ ਵੀ ਆਪਣੇ ਜਜ਼ਬਾਤਾਂ ਤੇ ਕਾਬੂ ਨਹੀਂ ਰੱਖ ਸਕਦਾ। ਦੋਸਤੋ, ਇਹ ਕਹਾਣੀ ਇੱਕ ਹਾਦਸੇ ਦੀ ਨਹੀਂ, ਇਹ ਇੱਕ ਮਾਂ ਦੇ ਵਿਸ਼ਵਾਸ ਦੀ, ਇੱਕ ਕਲਾਕਾਰ ਦੀ ਰੂਹ ਦੀ ਅਤੇ ਪੰਜਾਬ ਦੇ ਹਰੇਕ ਦਿਲ ਦੀ ਕਹਾਣੀ ਹੈ, ਜਿਸ ਵਿੱਚ ਰਾਜਵੀਰ ਅਜੇ ਵੀ ਜਿਉਂਦਾ ਏ। ਹੁਣ ਦੇਖਣਾ ਇਹ ਹੈ ਕਿ ਉਸ ਲੋਕਟ ਨਾਲ ਜੁੜੀ ਸੱਚਾਈ ਕਦੋਂ ਸਾਹਮਣੇ ਆਉਂਦੀ ਏ ਤੇ ਕੀ ਇਹ ਖੁਲਾਸਾ ਸਾਨੂੰ ਕਿਸੇ ਹੋਰ ਵੱਡੇ ਰਾਜ ਤੱਕ ਲੈ ਜਾਵੇਗਾ। ਜੇਕਰ ਤੁਸੀਂ ਵੀ Rajvir jawanda ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਕਮੈਂਟ ਵਿੱਚ ਵਾਹਿਗੁਰੂ ਲਿਖੋ ਅਤੇ ਉਸ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰੋ। ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹਰ ਪੰਜਾਬੀ ਤੱਕ ਪਹੁੰਚੇ ਇਹ ਸੁਨੇਹਾ ਕਿ ਕਲਾਕਾਰ ਜਾਂਦਾ ਨਹੀਂ, ਉਸ ਦੀ ਯਾਦ ਹਮੇਸ਼ਾ ਜਿੰਦਾ ਰਹਿੰਦੀ ਏ। ਅਤੇ ਜੇਕਰ ਤੁਸੀਂ ਸਾਡੇ ਚੈਨਲ PunjabUpdate live ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ ਅਤੇ ਦਬਾ ਦਿਓ ਬੈਲ ਆਈਕਨ, ਤਾਂ ਜੋ Rajvir jawanda ਨਾਲ ਜੁੜੀ ਹਰ ਨਵੀਂ ਖਬਰ ਸਭ ਤੋਂ ਪਹਿਲਾਂ ਤੁਸੀਂ ਦੇਖੋ। ਮਿਲਦੇ ਹਾਂ ਦੋਸਤੋ ਇੱਕ ਹੋਰ ਖਾਸ ਤੇ ਭਾਵੁਕ ਖਬਰ ਨਾਲ, ਉਦੋਂ ਤੱਕ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨਵਾਦ।